ਆਪਣਾ ਯੂਥ ਆ, ਬਾਹਰ ਨੂੰ ਭੱਜਦਾ ਆ, ਉਹੀ ਆਪਣਾ ਫੈਸਿਲਿਟੀ ਬੱਚਿਆਂ ਨੂੰ ਉਰੇ ਦੇਈਏ, ਹੈ ਨਾ, ਸਾਫ ਸਫਾਈ ਰੱਖੀਏ, ਆਪਣਾ ਹਾਈਜੈਨਿਕ ਰਹੇ ਸਾਰਾ ਕੁਛ। ਪਰ ਉਰੇ ਨਾ ਸਰਕਾਰ ਸਾਫ ਸਫਾਈ 'ਤੇ ਤਾਂ ਧਿਆਨ ਦਿੰਦੀ ਨਹੀਂ ਹੈਗੀ।
ਸਵੱਛਤਾ ਅਭਿਆਨ ਇਹ ਹੈ ਕਿ ਜਿਵੇਂ ਪਾਰਕ 'ਚ ਸਾਰੇ ਹੈ, ਉਹ ਉੱਥੇ ਖਾ ਕੇ ਨਾ ਸੁੱਟਣ। ਇਹ ਚੀਜ਼ ਨਾ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਕੌਨਸ਼ੀਅਸ ਹੋਣਾ ਚਾਹੀਦਾ। ਸਾਰਾ ਬਲੇਮ ਆਪਾਂ ਗਵਰਨਮੈਂਟ 'ਤੇ ਨਹੀਂ ਦੇ ਸਕਦੇ।
ਕੁੱਤਿਆਂ ਨੂੰ ਪੋਟੀ ਕਰਾਉਂਦੇ ਨੇ ਅਗਲੇ ਦੂਸਰੇ ਦੇ ਘਰ ਦੇ ਸਾਹਮਣੇ ਕਰਾ ਦਿੰਦੇ ਨੇ, ਅਤੇ ਉਹ ਸਟ੍ਰਿਕਟ ਹੋਣਾ ਚਾਹੀਦਾ ਵੀ ਆਪਣਾ ਪੋਲੀਥੀਨ ਵਗੈਰਾ 'ਚ ਪਾਉਣ, ਹੋਰ ਕਿਸੇ ਨੂੰ ਉਹ ਡਿਸਟਰਬੈਂਸ ਨਾ ਹੋਵੇ।
ਹਾਂ,
ਕਿ ਅੱਜ ਕੱਲ੍ਹ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਬਾਹਰ ਨਿਕਲ ਕੇ ਡਰੱਗਸ, ਹੁੱਕਾ ਐਂਡ ਐਵਰੀਥਿੰਗ ਸਭ ਕੁਝ ਚੱਲ ਰਿਹਾ। ਇਹ ਸਭ ਚੀਜ਼ਾਂ ਨੂੰ ਨਾ ਥੋੜ੍ਹਾ ਜਿਹਾ ਗੌਰਮੈਂਟ ਵੱਲੋਂ ਹੀ ਕੁਛ ਹੋਏਗਾ ਤਾਂ ਹੀ ਹੋ ਸਕਦਾ, ਅਦਰਵਾਈਜ਼ ਜਦੋਂ ਰੇਡਸ ਪੈਂਦੀਆਂ ਨੇ ਉਦੋਂ ਉਹ ਸਭ ਬੰਦ ਕਰ ਦਿੰਦੇ ਨੇ।
ਤੁਸੀਂ ਕਿਹਾ ਕਿ ਵੋਟਾਂ ਵੇਲੇ ਮੁਫਤ ਨਸ਼ਾ ਵੰਡਿਆ ਜਾਂਦਾ ਹੈ, ਤਾਂ ਤੁਸੀਂ ਇਹ ਇਹ ਕਿਸ ਬਿਹਾਫ ਤੇ ਤੁਸੀਂ ਅ, ਇਹ ਗੱਲ ਕਹਿ ਸਕਦੇ ਹੋ?
ਕੀ ਕਹਿ ਰਹੇ ਹਾਂ ਜੀ? ਇਹ ਤੇ ਚੱਲਦਾ ਹੈ ਜੀ, ਅਖਬਾਰਾਂ 'ਚ ਵੀ ਚੱਲਦਾ ਹੈ ਜੀ, ਇਹ ਤੇ ਸ਼ਰੇਆਮ ਚੱਲਦਾ ਹੈ। ਇਹ ਤੇ ਤੁਹਾਨੂੰ ਪਤਾ ਹੀ ਹੋਣਾ, ਇਹ ਤੇ ਕੋਈ ਡਾਊਟ ਹੀ ਨਹੀਂ ਵੀ ਨਸ਼ਾ ਨਹੀਂ ਵੰਡਦਾ।
ਤਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਮਹਿਲਾਵਾਂ ਦਾ ਇਕੱਠ ਹੈ ਨਾ। ਮੈਂ ਇੱਕ ਵਾਰ ਫਿਰ ਪਾਰਕ ਦੇ ਵਿੱਚ ਆ ਚੁੱਕੀ ਹਾਂ ਤੇ ਮੈਂ ਮਹਿਲਾਵਾਂ ਦਾ ਜਿਹੜਾ ਇਕੱਠ ਹੈਗਾ ਆ ਤੇ ਕਿੱਦਾਂ ਘੇਰ ਕੇ ਮੈਨੂੰ ਖੜੇ ਹੋ ਗਏ ਤੇ ਸਾਰਿਆਂ ਦੇ ਚਿਹਰੇ ਤੇ ਇੱਕ ਵਾਰ ਫਿਰ ਖੁਸ਼ੀ ਨਜ਼ਰ ਆ ਰਹੀ ਹੈ। ਤਾਂ ਦੇਖਦੇ ਹਾਂ ਅੱਜ ਕੌਣ ਕਿਹੋ ਜਿਹੇ ਆਪਣੇ ਵਿਚਾਰ ਦਿੰਦਾ ਹੈ। ਸਭ ਤੋਂ ਪਹਿਲਾਂ ਤੁਹਾਡਾ ਨੰਬਰ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਨੈਂਸੀ ਅਰੋੜਾ ਹੈ।
ਜੀ।
ਔਰ ਵੈਸੇ ਤਾਂ ਲੇਡੀਜ਼ ਨੂੰ ਮੈਨੂੰ ਲੱਗਦਾ ਇੰਨਾ ਟਾਈਮ ਹੀ ਨਹੀਂ ਮਿਲਦਾ ਕਿ ਗਵਰਨਮੈਂਟ ਬਾਰੇ ਕੁਛ ਬੋਲੀਏ।
ਜੀ।
ਫਿਰ ਵੀ ਮੈਂ ਜੋ ਨੋਟਿਸ ਕਰਦੀ ਹਾਂ ਕਿ ਟ੍ਰੈਫਿਕ ਪ੍ਰੋਬਲਮਸ ਹੈ ਅਤੇ ਰੋਡਸ ਠੀਕ ਨਹੀਂ ਹੈ। ਟ੍ਰੈਫਿਕ ਪ੍ਰੋਬਲਮ ਮੇਨਲੀ ਜੋ ਗੁਰਦੁਆਰੇ ਦੇ ਬਾਹਰ ਪ੍ਰੋਬਲਮ ਆਉਂਦੀ ਹੈ, ਉੱਥੇ ਪਾਰਕਿੰਗ ਬਹੁਤ ਗਲਤ ਹੁੰਦੀ ਹੈ, ਉਹ ਥੋੜ੍ਹਾ ਜਿਹਾ ਗਵਰਨਮੈਂਟ ਨੂੰ ਦੇਖਣਾ ਚਾਹੀਦਾ।
ਆਪਣਾ ਯੂਥ ਆ, ਬਾਹਰ ਨੂੰ ਭੱਜਦਾ ਆ, ਉਹੀ ਆਪਣਾ ਫੈਸਿਲਿਟੀ ਬੱਚਿਆਂ ਨੂੰ ਉਰੇ ਦੇਈਏ, ਹੈ ਨਾ, ਸਾਫ ਸਫਾਈ ਰੱਖੀਏ, ਆਪਣਾ ਹਾਈਜੈਨਿਕ ਰਹੇ ਸਾਰਾ ਕੁਛ। ਪਰ ਉਰੇ ਨਾ ਸਰਕਾਰ ਸਾਫ ਸਫਾਈ 'ਤੇ ਤਾਂ ਧਿਆਨ ਦਿੰਦੀ ਨਹੀਂ ਹੈਗੀ। ਬਾਕੀ ਟ੍ਰੈਫਿਕ ਰੂਲਸ ਵੀ ਨੇ, ਜਿਵੇਂ ਹੈਲਮੇਟ ਆ, ਬਾਹਰ ਲਾਇਸੈਂਸ ਆਪਣਾ ਉਹ ਕਰ ਦਿੰਦੇ ਨੇ, ਉਰੇ ਕੋਈ ਇੰਨਾ ਉਹ ਨਹੀਂ ਹੈਗਾ। ਬੱਚਿਆਂ ਦੇ ਬਿਨਾਂ ਹੈਲਮੇਟ, ਬਿਲੋ ਏਟੀਨ ਬੱਚੇ ਟਰੈਫ ਉਹ ਕਰਦੇ ਨੇ ਯੂਜ਼ ਸਕੂਟੀ ਵਗੈਰਾ। ਬਿਲਕੁਲ ਨਹੀਂ ਐਂ ਹੋਣਾ ਚਾਹੀਦਾ, ਸਟ੍ਰਿਕਟ ਹੋਣਾ ਚਾਹੀਦਾ।
ਜਿਵੇਂ ਕਿ ਤੁਸੀਂ ਗੱਲ ਕੀਤੀ ਹੈ ਕਿ ਗੌਰਮੈਂਟ ਜਿਹੜੀ ਸਾਫ਼ ਸਫਾਈ ਵੱਲ ਧਿਆਨ ਨਹੀਂ ਦਿੰਦੀ, ਪਰ ਸਾਡੇ ਪ੍ਰਧਾਨ ਮੰਤਰੀ ਨੇ ਸਵੱਛਤਾ ਅਭਿਆਨ ਤਾਂ ਚਲਾਇਆ ਹੋਇਆ ਹੈ।
ਲੇਕਿਨ ਕੋਈ ਕਰੂਗਾ ਤਾਂ ਹੀ ਆ ਨਾ।
ਤਾਂ ਕਿਹਦੀ ਗਲਤੀ ਮੰਨਦੇ ਹੋ, ਕੌਣ ਨਹੀਂ ਕਰ ਰਿਹਾ?
ਆਪਣੇ ਮਿਨਿਸਟਰ ਵੀ ਹੈਗੇ ਨੇ, ਬਸ ਜਦ ਜਿਵੇਂ ਫਸਟ ਅਕਤੂਬਰ ਨੂੰ ਹੋ ਗਿਆ ਜੀ ਤਾਂ ਸਾਰੇ ਇਕੱਠੇ ਹੋ ਕੇ ਆ ਗਏ, ਬਾਕੀ ਦਿਨਾਂ 'ਚ ਬਾਕੀ ਦਿਨਾਂ 'ਚ ਨਹੀਂ ਨਾ ਕਰਦੇ ਹੈਗੇ, ਬਾਕੀ ਦਿਨਾਂ 'ਚ ਵੀ ਕਰਨ।
ਸਾਨੂੰ ਵੀ ਕੌਨਸ਼ੀਅਸ ਹੋਣਾ ਚਾਹੀਦਾ। ਸਵੱਛਤਾ ਅਭਿਆਨ ਇਹ ਹੈ ਕਿ ਜਿਵੇਂ ਪਾਰਕ 'ਚ ਸਾਰੇ ਹੈ, ਉਹ ਉੱਥੇ ਖਾ ਕੇ ਨਾ ਸੁੱਟਣ। ਇਹ ਚੀਜ਼ ਨਾ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਕੌਨਸ਼ੀਅਸ ਹੋਣਾ ਚਾਹੀਦਾ। ਸਾਰਾ ਬਲੇਮ ਆਪਾਂ ਗਵਰਨਮੈਂਟ 'ਤੇ ਨਹੀਂ ਦੇ ਸਕਦੇ।
ਕੁੱਤਿਆਂ ਨੂੰ ਪੋਟੀ ਕਰਾਉਂਦੇ ਨੇ ਅਗਲੇ, ਦੂਸਰੇ ਦੇ ਘਰ ਦੇ ਸਾਹਮਣੇ ਕਰਾ ਦਿੰਦੇ ਨੇ, ਅਤੇ ਉਹ ਸਟ੍ਰਿਕਟ ਹੋਣਾ ਚਾਹੀਦਾ ਵੀ ਆਪਣਾ ਪੋਲੀਥੀਨ ਵਗੈਰਾ 'ਚ ਪਾਉਣ, ਹੋਰ ਕਿਸੇ ਨੂੰ ਉਹ ਡਿਸਟਰਬੈਂਸ ਨਾ ਹੋਵੇ ਉਹਨਾਂ
ਹਾਂ।
ਪਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਇੱਕ ਦੂਜੇ ਦੇ ਘਰ ਦੇ ਬਾਹਰ ਜਾਂ ਡੌਗਸ ਵਗੈਰਾ ਨੂੰ ਘੁਮਾਉਂਦੇ ਨੇ, ਤੇ ਇਹਦੇ ਵਿੱਚ ਤਾਂ ਸ਼ਾਇ- ਸ਼ਾਇਦ ਮੈਨੂੰ ਲੱਗਦਾ ਹੈ ਕਿ ਸਾਨੂੰ ਹੀ ਸਮਝਣਾ ਪਏਗਾ, ਜਨਤਾ ਨੂੰ ਸਮਝਣਾ।
ਕਰਕੇ। ਹਾਂ, ਜਨਤਾ ਨੂੰ ਸਮਝਣਾ ਪਊਗਾ ਜ਼ਰੂਰ, ਲੇਕਿਨ ਬਾਹਰ ਜਿਵੇਂ ਆ ਰੂਲ ਇਹ ਨੇ ਵੀ ਜੇ ਕੋਈ ਕਰਵਾਉਂਦਾ ਤਾਂ ਉਹਨੂੰ ਉਹ 'ਤੇ ਫਾਈਨ ਆ, ਉਰੇ ਐਵੇਂ ਕੁਛ ਨਹੀਂ ਹੈਗਾ।
ਤੇ ਤੁਸੀਂ ਚਾਹੁੰਦੇ ਹੋ ਕਿ ਉਰੇ ਆਪਣੇ ਇੰਡੀਆ ਦੇ ਵਿੱਚ ਵੀ ਅਜਿਹੇ ਜੁਰਮਾਨੇ ਜਾਂ ਫਾਈਨ ਲੱਗਣੇ ਚਾਹੀਦੇ ਨੇ? ਹਾਂਜੀ।
ਸਵੱਛਤਾ ਅਭਿਆਨ ਚਲਾਇਆ ਹੈਗਾ, ਲੇਕਿਨ ਉਹਨੂੰ ਫੋਲੋ ਕੋਈ ਨਹੀਂ ਕਰਦਾ ਹੈਗਾ। ਈਵਨ ਕਿ ਜਿਹੜਾ ਗਲੀ ਦਾ ਜਮਾਂਦਾਰ ਆ, ਉਹ ਵੀ ਰੈਗੂਲਰ ਨਹੀਂ ਆਉਂਦਾ, ਸ਼ਨੀਵਾਰ ਦੀ ਛੁੱਟੀ ਮਾਰਦਾ ਹੈਗਾ। ਹੋਰ ਆ ਕੋਈ ਆ, ਜੇ ਉਹਨੂੰ ਕਹੋ ਉਲਟਾ ਗਲੇ ਨੂੰ ਪੈਂਦੇ ਨੇ, ਕੋਈ ਗੱਲ ਨਹੀਂ ਸੁਣਦੇ ਹੈਗੇ ਕਿਸੇ ਦੀ ਵੀ ਨਹੀਂ। ਇਸ ਕਰਕੇ ਨਾ ਵੀ ਚੁੱਪ ਰਹਿਣਾ ਹੀ ਠੀਕ ਆ, ਸਰਕਾਰ ਜੋ ਕਰਦੀ ਆ ਕਰੀ ਜਾਓ, ਹੈ ਨਾ? ਠੀਕ ਹੈ ਜੀ।
ਤੁਸੀਂ ਅ, ਬੋਲਣਾ ਨਹੀਂ ਚੰਗਾ ਸਮਝ ਰਹੇ, ਤੁਸੀਂ ਸੋਚਦੇ ਹੋ ਕਿ ਵੀ ਕਿਸੇ ਦੇ ਕੰਨ ਤੇ ਜੂੰ ਤਾਂ ਰੇਂਗਦੀ ਨਹੀਂ ਹੈਗੀ, ਫਿਰ ਅਸੀਂ ਵੀ ਕਿੰਨਾ ਕੁ ਐਫਰਟ ਕਰੀਏ।
ਟ੍ਰੈਫਿਕ ਆ, ਟ੍ਰੈਫਿਕ ਦਾ ਵੀ ਬਹੁਤ ਮਾੜਾ ਹਾਲ ਆ, ਪਤਾ ਨਹੀਂ ਕਿੱਧਰੋਂ ਕਿੱਧਰੋਂ ਕਿਸੇ ਨੇ ਕਿਹਦੇ ਵਿੱਚ ਆ ਕੇ ਲੱਗ ਜਾਣਾ ਹੈਗਾ। ਟ੍ਰੈਫਿਕ ਦਾ ਤਾਂ ਕੋਈ ਹੈ ਹੀ ਨਹੀਂ ਨਾ ਨਿਯਮ, ਕੋਈ ਵੀ ਹੈ ਨਹੀਂ। ਬਹੁਤ ਮਾੜਾ ਹਾਲ ਆ ਆਪਣੇ ਇੰਡੀਆ 'ਚ।
ਜੋ ਵੀ ਵਿਚਾਰ ਨੇ, ਜੇ ਉਹ ਤੁਹਾਨੂੰ ਆਪਣੇ ਸੂਬੇ ਦੇ ਵਿੱਚ ਨਹੀਂ ਮਿਲ ਰਹੇ?
ਮੇਰੇ ਤੇ ਮਾਈਂਡ ਤੇ ਇਹੀ ਆ ਰਿਹਾ ਸੀ ਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਬੱਚਿਆਂ ਦਾ ਹੀ ਹੋ ਰਿਹਾ ਸੀ ਕਿ ਅੱਜ ਕੱਲ੍ਹ ਇੰਨਾ ਜ਼ਿਆਦਾ ਬੁਰਾ ਹਾਲ ਹੈ ਕਿ ਬਾਹਰ ਨਿਕਲ ਕੇ ਡਰੱਗਸ, ਹੁੱਕਾ ਐਂਡ ਐਵਰੀਥਿੰਗ ਸਭ ਕੁਝ ਚੱਲ ਰਿਹਾ ਹੈ। ਇਹ ਸਭ ਚੀਜ਼ਾਂ ਨੂੰ ਨਾ ਥੋੜ੍ਹਾ ਜਿਹਾ ਗੌਰਮੈਂਟ ਵੱਲੋਂ ਹੀ ਕੁਝ ਹੋਏਗਾ ਤਾਂ ਹੀ ਹੋ ਸਕਦਾ। ਅਦਰਵਾਈਜ਼ ਜਦੋਂ ਰੇਡਸ ਪੈਂਦੀਆਂ ਨੇ, ਉਦੋਂ ਉਹ ਸਭ ਬੰਦ ਕਰ ਦਿੰਦੇ ਨੇ, ਅੰਦਰ ਹਾਈਡ ਕਰ ਦਿੰਦੇ ਨੇ। ਉਸ ਤੋਂ ਬਾਅਦ ਫਿਰ ਉਹੀ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਨੇ। ਇਸ ਚੀਜ਼ ਨੂੰ ਕਿ ਇੱਕ ਪੱਕਾ ਪੱਕਾ ਹੋਣਾ ਚਾਹੀਦਾ ਕਿ ਇਸ ਚੀਜ਼ ਨੂੰ ਤੁਸੀਂ ਬਿਲਕੁਲ ਬੰਦ ਹੀ ਕਰਵਾ ਦਿਓ ਕਿ ਨਾ ਚੱਲਣ।
ਸ- ਪ੍ਰਸ਼ਾਸਨ ਦੇ ਵੱਲੋਂ ਆਪਣੇ ਵੱਲੋਂ ਅ, ਸਕੀਮਾਂ ਚਲਾਈਆਂ ਜਾਂਦੀਆਂ ਨੇ ਕਿ ਬੱਚੇ ਅਜਿਹੇ ਨਸ਼ਿਆਂ ਵੱਲ ਨਾ ਜਾਣ, ਹਨਾ? ਤੁਸੀਂ ਕਹਿੰਦੇ ਕਿ ਜੇ ਉਹ ਸਟ੍ਰਿਕਟ ਹੋ ਜਾਂਦੇ, ਰੇਡਸ ਵਗੈਰਾ ਪੈਂਦੀ ਹੈ, ਫਿਰ ਉਹ ਬਿਲਕੁਲ ਬੰਦ ਕਰ ਦਿੰਦੇ ਨੇ, ਪਰ ਫਿਰ ਵੀ ਉਹ ਚੀਜ਼ਾਂ ਦੁਬਾਰਾ ਚੱਲ ਜਾਂਦੀਆਂ ਨੇ, ਤੇ ਇਸ ਦੇ ਵਿੱਚ ਜ਼ਿੰਮੇਵਾਰ ਕੌਣ ਹੁੰਦਾ ਹੈ?
ਜ਼ਿੰਮੇਵਾਰ ਤੇ ਦੇਖੋ ਸੋਚਿਆ ਜਾਏ ਤਾਂ ਸਰਕਾਰ ਹੀ ਹੈ, ਸਰਕਾਰ ਹੈ। ਬੱਚਿਆਂ ਨੇ ਤੇ ਦੇਖੋ ਕਿਸੇ ਨੇ ਨਹੀਂ ਮੁੜਨਾ, ਕੋਈ ਕਿਸੇ ਨੇ ਨਹੀਂ ਸੋਚਣਾ ਕਿ ਹਾਂ ਬਈ ਸਾਨੂੰ ਕੱਲ੍ਹ ਨੂੰ ਮਾਪੇ ਬੋਲਣ, ਉਹ ਤਾਂ ਨਹੀਂ ਮੰਨੀ ਜਾਂਦੀ ਗੱਲ। ਜਦੋਂ ਸਰਕਾਰ ਕਰੇਗੀ ਇਸ ਚੀਜ਼ ਨੂੰ ਕੋਈ ਐਕਸ਼ਨ ਲਏਗੀ ਤੇ ਇਹ ਹਾਂ ਇਹ ਰੂਲਸ ਉਹਨਾਂ ਦੇ ਸਖਤ ਕਰਨੇ ਹੀ ਪੈਣਗੇ। ਹਾਂ, ਬਹੁਤ।
ਤੁਹਾਡਾ ਕਹਿਣ ਦਾ ਮਤਲਬ ਕਿ ਰੂਲ ਜਿਹੜੇ ਉਹ ਬਹੁਤ ਜ਼ਿਆਦਾ ਸਟ੍ਰਿਕਟ ਹੋਣੇ ਚਾਹੀਦੇ ਨੇ ਤਾਂ ਕਿ ਉਹ ਪਹੁੰਚਣੇ ਨਾ। ਤੁਹਾਡੇ ਕੀ ਵਿਚਾਰ ਨੇ ਆਪਣੇ ਸੂਬੇ?
ਇੰਡੀਆ ਵਿੱਚ ਮੈਂ ਕਿਹਾ ਡੈਮੋਕ੍ਰੇਸੀ ਹੈ, ਪਰ ਉਹ ਡੈਮੋਕ੍ਰੇਸੀ ਹੈ ਸਿਰਫ, ਬਾਕੀ ਕੋਈ ਉਹਦੀ ਜਿਹੜੇ ਰੂਲਸ ਹੈ ਕੋਈ ਫੋਲੋ ਕਰਦਾ ਹੀ ਨਹੀਂ ਹੈਗਾ। ਚਾਹੇ ਦੇਖੋ ਇਹ ਸਭ ਕੁਛ ਹੈ ਮਿਨਿਸਟਰਾਂ ਦੇ ਹੱਥ ਵਿੱਚ ਹੁੰਦਾ। ਉਹ ਆਪ ਹੀ ਆਪਣਾ ਇਹ ਕਿ ਆਪਣੇ ਲਈ ਕਰਦੇ ਨੇ ਸਾਰਾ ਕੁਛ, ਕੋਈ ਪਬਲਿਕ ਲਈ ਬਿਲਕੁਲ ਨਹੀਂ ਕੁਛ ਕਰ ਰਹੇ।
ਤੁਸੀਂ ਕਹਿੰਦੇ ਕਿ ਪਬਲਿਕ ਲਈ ਬਿਲਕੁਲ ਕੋਈ ਕੁਝ ਨਹੀਂ ਕਰਦਾ, ਸਭ ਕੁਝ ਜੋ ਹੁੰਦਾ ਉਹ ਮਿਨਿਸਟਰ ਦੇ ਆਪਣੇ ਲਈ।
ਆਪਣੇ ਲਈ ਹੁੰਦਾ ਹੈ, ਬਿਲਕੁਲ ਰਾਈਟ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਰਾਈਟ ਕਹਿ ਰਹੇ ਨੇ?
ਹਾਂ- ਹਾਂਜੀ, ਰਾਈਟ ਕਹਿ ਰਹੇ ਨੇਗੇ, ਕਿਉਂਕਿ ਜਦੋਂ ਵੀ ਇੱਥੇ ਕੋਈ ਫੰਕਸ਼ਨ ਜਾਂ ਕੋਈ ਪੰਦਰਾਂ ਅਗਸਤ, ਛੱਬੀ ਜਨਵਰੀ ਕੁਝ ਵੀ ਆਉਂਦਾ ਵਾ, ਉਦੋਂ ਫਟਾਫਟ ਸਾਰੇ ਜਾਣੇ ਸਫਾਈਆਂ ਵਾਲੇ ਵੀ ਆ ਜਾਂਦੇ। ਜਿਵੇਂ ਇੱਥੇ ਦਿਨ ਬੰਨਿਆ ਹੋਇਆ, ਮੰਗਲਵਾਰ ਨੂੰ ਸਾਰਿਆਂ ਨੇ ਗਲੀਆਂ ਸਾਫ਼ ਕਰਨੀਆਂ, ਉਹ ਵੀ ਕੂੜਾ ਸਾਈਡਾਂ ਤੇ ਢੇਰੀਆਂ ਲਾ ਦਿੰਦੇ ਔਰ ਚੱਕਦੇ ਨਹੀਂ ਹੈਗੇ। ਔਰ ਸਫਾਈ ਦਾ ਤਾਂ ਬੁਰਾ ਹਾਲ ਆ ਔਰ ਪੋਲਿਊਸ਼ਨ ਇੰਨਾ ਕੁ ਜ਼ਿਆਦਾ ਵਾ, ਕੋਈ ਉਹਦਾ ਵੀ ਕੋਈ ਹੈ ਨਹੀਂਗਾ ਵੀ ਉਹਨੂੰ ਸਖਤ ਰੂਲ ਹੋਣ ਉਹਨਾਂ ਦੇ ਉੱਤੇ। ਕੁਛ ਸਾਡੇ ਬੱਚਿਆਂ ਬਾਰੇ ਕਹਿਣਾ ਚਾਹੁੰਦੀ ਹਾਂ ਵੀ ਬੱਚਿਆਂ ਨੂੰ ਜੇ ਇੱਥੇ ਜੋਬਾਂ ਮਿਲਣ ਤਾਂ ਸਾਡੇ ਮਾਂ ਪਿਓ ਬੱਚਿਆਂ ਤੋਂ ਬੱਚਿਆਂ ਤੋਂ ਦੂਰ ਨਾ ਹੋਈਏ ਅਸੀਂ। ਜੋ ਸਾਨੂੰ ਹੁਣ ਇੱਥੇ ਰਹਿ ਕੇ ਫੀਲ ਹੋ ਰਿਹਾ ਵਾ ਵੀ ਸਾਡੇ ਬੱਚਿਆਂ ਨੂੰ ਜੇ ਜੋਬ ਮਿਲ ਜਾਂਦੀ ਤਾਂ ਅਸੀਂ ਆਪਣੇ ਬੱਚਿਆਂ ਕੋਲੇ ਰਹਿੰਦੇ। ਇਹ ਚੀਜ਼ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ ਔਰ ਉਹਨਾਂ ਦਾ ਇਹੋ ਜਿਹਾ ਭਵਿੱਖ ਬਣਾਈਏ ਇੱਥੇ ਅਸੀਂ ਸਾਰੇ ਜਾਣੇ ਰਲ ਕੇ, ਔਰ ਸਾਡਾ ਜੇ ਸਾਥ ਦੇਵੇ ਨਾ ਗੌਰਮੈਂਟ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ।
ਤੁਹਾਨੂੰ ਕੀ ਲੱਗਦਾ ਹੈ ਕਿ ਗਵਰਨਮੈਂਟ ਜੇ ਸਾਡਾ ਸਾਥ ਨਹੀਂ ਦੇ ਰਹੀ, ਤਾਂ ਜਿਵੇਂ ਕਿ ਤੁਸੀਂ ਕਿਹਾ ਕਿ ਜੇਕਰ ਸਾਡਾ ਸਾਥ ਦੇਵੇ ਤਾਂ ਬਹੁਤ ਕੁਝ ਹੋ ਸਕਦਾ ਹੈ, ਕਿ ਜਨਤਾ ਕਿੰਨਾ ਕੁ ਸਾਥ ਦਿੰਦੀ ਹੈ ਗਵਰਨਮੈਂਟ ਦਾ?
ਹਾਂ, ਜਨਤਾ ਵੀ ਦਿੰਦੀ ਆ ਸਾਥ, ਕੋਈ ਇਹੋ ਜਿਹੀ ਗੱਲ ਨਹੀਂ। ਜਿਹੜੇ ਨਾ ਅ, ਜਿਵੇਂ ਨੇਤਾ ਲੋਕ ਨੇਗੇ, ਉਹ ਜਨਤਾ ਨੂੰ ਅੱਡ ਅੱਡ ਪਾਰਟਸ 'ਚ ਵੰਡ ਦਿੰਦੇ ਨੇਗੇ ਔਰ ਉਹਨਾਂ ਦੇ ਵਿੱਚ ਜਨਤਾ ਪਿਸ ਜਾਂਦੀ ਆ। ਔਰ ਪਿਸ ਇਸ ਤਰ੍ਹਾਂ ਜਾਂਦੀ ਹੈ ਕਿ ਜਦੋਂ ਆਪਾਂ ਨੂੰ ਕੋਈ ਹੋਰ ਕੋਈ ਨੇਤਾ ਆਉਂਦਾ, ਉਹਨਾਂ ਨੂੰ ਕਹਿੰਦਾ ਅਸੀਂ ਆਹ ਕਰ ਦਾਂਗੇ ਜੀ, ਆਹ ਕਰ ਦਾਂਗੇ, ਤਾਂ ਉਹਨਾਂ ਦਾ ਉੱਧਰ ਨੂੰ ਧਿਆਨ ਭਟਕਾ ਦਿੰਦੇ ਆ।
ਕਿਵੇਂ ਪਿਸ ਜਾਂਦੀ ਹੈ?
ਫਿਰ ਉਹ ਦੂਸਰੇ ਪਾਸੇ ਕੋਈ ਹੋਰ ਆਉਂਦਾ ਤਾਂ ਉਹਨਾਂ ਨੂੰ ਕਹਿੰਦਾ ਵੀ ਹਾਂ ਵੀ ਇਹ ਗੱਲ ਨਹੀਂ, ਇਸ ਤਰ੍ਹਾਂ ਅਸੀਂ ਤੁਹਾਡੇ ਲਈ ਵਧੀਆ ਸਹੂਲਤਾਂ ਦੇਵਾਂਗੇ, ਸਭ ਕੁਝ ਦੇਵਾਂਗੇ, ਔਰ ਹੁੰਦਾ ਕੁਝ ਵੀ ਨਹੀਂ। ਚਾਹੇ ਅਸੀਂ ਇੱਕ ਵੱਲ ਹੋ ਜਾਈਏ, ਹੁੰਦਾ ਕੁਝ ਵੀ ਨਹੀਂ। ਉਹ ਉਸ ਟਾਈਮ ਵਾਸਤੇ ਹੀ ਹੁੰਦਾ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ।
ਬਿਲਕੁਲ, ਜਿਸ ਤਰ੍ਹਾਂ ਦੇਖਿਆ ਤੁਸੀਂ ਕਿ ਅ, ਇਹਨਾਂ ਮਹਿਲਾਵਾਂ ਦਾ ਵੀ ਕਹਿਣਾ ਹੈ ਕਿ ਸਿਰਫ ਵੋਟਾਂ ਵਾਸਤੇ ਹੀ ਸਭ ਕੁਝ ਜਿਹੜੇ ਨੇ ਅ, ਜਿਹੜੀ ਸਹੂਲਤਾਂ ਦੇ ਵਾਅਦੇ ਕੀਤੇ ਜਾਂਦੇ ਨੇ, ਪਰ ਉਹ ਜਨਤਾ ਵਾਸਤੇ ਹੁੰਦੇ ਨਹੀਂ। ਤੇ ਅੱਗੇ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ?
ਅਸੀਂ ਜੀ ਨਸ਼ਾ ਅਭਿਆਨ ਬਾਰੇ ਕਰਾਂਗੇ ਜੀ। ਜੋ ਯੰਗ ਬੱਚੇ ਨੇ ਇੰਨਾ ਨਸ਼ਾ ਕਰ ਰਹੇ ਹੈ, ਸਭ ਕੁਝ ਪੇਰੈਂਟਸ ਬਹੁਤ ਕੁਝ ਆਪਣੇ ਵੱਲੋਂ ਕਰਦੇ ਵੀ ਸਾਡੇ ਬੱਚੇ ਸੇਫ ਰਹਿਣ, ਫਿਰ ਵੀ ਸਕੂਲਾਂ 'ਚ ਜਾਂ ਇੱਥੋਂ ਤੱਕ ਵੀ ਜਦੋਂ ਗੌਰਮੈਂਟ ਨਵੀਂ ਬਣਦੀ ਹੈ, ਉਸ ਟਾਈਮ ਵੀ ਨਸ਼ੇ ਦੀ ਅ, ਕੀਤੀ ਜਾਂਦੀ ਸਪਲਾਈ, ਤਾਂ ਕਿ ਹਰ ਕੋਈ ਸਾਡੇ ਕੋਲ ਆ ਕੇ, ਲੋਕੀ ਸਾਡੇ ਕੋਲ ਆਉਣ ਔਰ ਸਾਨੂੰ ਵੋਟਾਂ ਪਾਉਣ। ਇਸ ਨਾਲ ਕੀ ਹੋ ਰਿਹਾ ਵੀ ਤੁਸੀਂ ਯੰਗ ਬਲੱਡ ਵੀ ਖਰਾਬ ਕਰ ਰਹੇ ਹੋ, ਓਲਡ ਬਲੱਡ ਵੀ ਕਰ ਰਹੇ ਹੋ। ਤੁਸੀਂ ਯੰਗ ਬਲੱਡ ਇੰਜ ਕਰ ਰਹੇ ਹੋ, ਉਸ ਟਾਈਮ ਨੂੰ ਲਾਲਚ ਹੁੰਦਾ ਹੈ, ਮੁਫਤ ਮਿਲ ਰਹੀ ਹੁੰਦੀ ਹੈ, ਮੁਫਤ ਸਮਝ ਕੇ ਪੀਣੀ ਸ਼ੁਰੂ ਕਰ ਦਿੰਦੇ ਨੇ। ਤੇ ਜੀ ਕਿਹਨੂੰ ਨੁਕਸਾਨ ਹੁੰਦਾ ਹੈ? ਘਰ ਦੇ ਪੇਰੈਂਟਸ ਨੂੰ, ਉਹਦੀ ਵਾਈਫ ਨੂੰ, ਉਹਦੇ ਬੱਚਿਆਂ ਨੂੰ, ਉਹਦਾ ਘਰ ਪੂਰੇ ਖਰਾਬ ਹੋ ਜਾਂਦੇ ਨੇ। ਇਹੀ ਗੱਲ ਹੈ ਵੀ ਇਹਨਾਂ ਨੂੰ ਥੋੜ੍ਹਾ ਬਹੁਤਾ ਨਸ਼ੇ ਨੂੰ ਰੋਕ ਕਰਨੀ ਚਾਹੀਦੀ, ਰੋਕਥਾਮ ਕਰਨੀ ਗੌਰਮੈਂਟ ਹੀ ਇਹ ਕੁਛ ਕਰ ਸਕਦੀ, ਨਾ ਕਿ ਅਸੀਂ ਤੇ ਬੱਚਿਆਂ ਨੂੰ ਬਚਾ ਹੀ ਸਕਦੇ ਹਾਂ ਨਾ। ਸਾਨੂੰ ਕੀ ਪਤਾ ਕਿੱਥੋਂ ਬੱਚੇ ਲਿਆ ਰਹੇ ਨੇ। ਅਸੀਂ ਕੁਛ ਨਹੀਂ ਉਹਨਾਂ ਵਾਸਤੇ ਕਰ ਰਹੇ। ਅਸੀਂ ਸਭ ਤੋਂ ਪਹਿਲਾਂ ਬੱਚੇ ਨਸ਼ਿਆਂ ਤੋਂ ਦੂਰ ਹੋਣ।
ਤੁਸੀਂ ਕਿਹਾ ਕਿ ਵੋਟਾਂ ਵੇਲੇ ਮੁਫਤ ਨਸ਼ਾ ਵੰਡਿਆ ਜਾਂਦਾ ਹੈ, ਤਾਂ ਤੁਸੀਂ ਇਹ ਇਹ ਕਿਸ ਬਿਹਾਫ ਤੇ ਤੁਸੀਂ ਅ, ਇਹ ਗੱਲ ਕਹਿ ਸਕਦੇ
ਜੀ? ਇਹ ਤੇ ਚੱਲਦਾ ਹੈ ਜੀ, ਅਖਬਾਰਾਂ 'ਚ ਵੀ ਚੱਲਦਾ ਹੈ ਜੀ, ਇਹ ਤੇ ਸ਼ਰੇਆਮ ਚੱਲਦਾ ਹੈ। ਇਹ ਤਾਂ ਤੁਹਾਨੂੰ ਪਤਾ ਹੀ ਹੋਣਾ, ਇਹ ਤੇ ਕੋਈ ਡਾਊਟ ਹੀ ਨਹੀਂ ਵੀ ਨਸ਼ਾ ਨਹੀਂ ਵੰਡਦਾ। ਜਿੱਥੇ ਨਸ਼ਾ ਹੁੰਦਾ ਸਾਰੀ ਤਸਵੀਰ ਉਧਰ ਤੁਰ ਜਾਂਦੀ ਹੈ ਵੀ ਇੱਥੋਂ ਅੱਜ ਮਿਲੇਗੀ ਤੇ ਉੱਥੇ ਜਾ ਕੇ ਪੀਵਾਂਗੇ, ਖਾਵਾਂਗੇ।
ਉਹੀ ਵੋਟਾਂ ਦੇ ਟਾਈਮ ਇਹ ਕੁਝ ਹੁੰਦਾ।
ਤਾਂ ਟਾਈਮ ਰਾਤ ਨੂੰ ਮੀਟਿੰਗਾਂ ਚੱਲਦੀਆਂ ਨੇ, ਉਹ ਜਦੋਂ ਮੀਟਿੰਗਾਂ ਚੱਲਦੀਆਂ ਔਰ ਕਹਿੰਦੇ ਆ ਵੀ ਤੁਸੀਂ ਸਾਡੇ ਕੋਲੇ ਆਓ, ਉਹਨਾਂ ਨੂੰ ਪੂਰਾ ਖਿਲਾਪ ਲਾ ਕੇ ਤੋਰ ਦਿੰਦੇ ਆ।
ਹਾਂ, ਤੇ ਉਸ ਟਾਈਮ ਹੁੰਦਾ। ਹਾਂ, ਲੈ ਤੋਰ ਦਿੰਦੇ, ਘਰੇ ਆ ਕੇ ਕਈਆਂ ਨੂੰ, ਹਾਂ, ਕਲੇਸ਼ ਕਰਦੇ।
ਉਹ ਘਰੇ ਆ ਕੇ ਕਈ ਤਾਂ ਜੈਂਟਸ ਐਸੇ ਹੁੰਦੇ ਆ, ਕਲੇਸ਼ ਕਰਦੇ ਆ। ਤੇ ਇਸ ਲਈ ਇਹ ਚੀਜ਼ਾਂ ਤੇ ਰੋਕ ਹੋਣੀ ਚਾਹੀਦੀ ਹੈ।
ਨਹੀਂ, ਨਸ਼ੇ ਨੂੰ ਕਰਨਾ, ਹਾਂ, ਦਿਲੋਂ ਪਾਣੀ ਜਿਹਨੂੰ ਪਾਣੀ,
ਵੋਟਾਂ ਆਪਣੇ ਦਿਲੋਂ ਜਿਨ੍ਹਾਂ ਦਾ ਮਨ ਕਰਦਾ ਉਹ ਪਾਉਣ ਔਰ ਇਹ ਚੀਜ਼ ਦਾ ਲਾਲਚ ਨਾ ਦੇਣ ਕਿਸੇ ਨੂੰ, ਕੋਈ ਪੈਸਾ ਨਾ ਦੇਣ, ਜਿਵੇਂ ਪੈਸੇ ਵੰਡਦੇ ਆ ਕੋਈ ਚੋਰੀ ਛਪੋਰੀ, ਹਾਂ, ਉਹ ਨਾ ਹੋਵੇ ਸਾਰਾ ਕੁਝ।
ਕਿਸੇ ਨੂੰ ਪੈਸੇ ਮੰਗਦੇ ਨੇ। ਹਾਂ।
ਮੈਂ ਤਾਂ ਇਹੀ ਕਹਿਣਾ ਚਾਹਾਂਗੀ, ਜਿੱਦਾਂ ਇਹ ਕਹਿ ਰਹੇ ਸਾਰੇ ਕਿ ਜਿਹੜਾ ਯੂਥ ਉਹ ਵਿਗੜਦਾ ਜਾ ਰਿਹਾ ਹੈ, ਤੇ ਯੂਥ ਨੂੰ ਸੁਧਾਰਨ ਵਾਸਤੇ ਜੇ ਪਰਮਾਤਮਾ ਦੇ ਲੜ ਉਹਨਾਂ ਲਾਇਆ ਜਾਵੇ ਤੇ ਉਹ ਜਲਦੀ ਸੁਧਰ ਜਾਣਗੇ ਤੇ ਗਲਤ ਰਸਤੇ ਨਹੀਂ ਜਾਣਗੇ। ਜਿਵੇਂ ਮੈਂ ਵੀ ਦੇਖਿਆ, ਜਿਹੜੇ ਪਰਮਾਤਮਾ ਨਾਲ ਜੁੜੇ ਹੋਏ ਆ ਉਹ ਬੱਚੇ ਗਲਤ ਰਸਤੇ ਜਲਦੀ ਨਹੀਂ ਜਾਂਦੇ। ਬਸ ਇਹੀ ਜਿੰਨਾ ਵੀ ਹੋਵੇ ਸਰਕਾਰ ਨੂੰ ਚਾਹੀਦਾ ਸਕੂਲਾਂ ਦੇ ਵਿੱਚ ਵੀ ਜਿੰਨਾ ਹੋਵੇ ਪਰਮਾਤਮਾ ਦਾ ਗਿਆਨ ਦਿੱਤਾ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਕੌਰ। ਦੇਖੋ, ਜਿਵੇਂ ਨਸ਼ਿਆਂ ਬਾਰੇ ਗੱਲ ਕਰ ਰਹੇ ਹੈ, ਅੱਜ ਕੱਲ੍ਹ ਜਿਵੇਂ ਲੜਕੇ ਨਸ਼ਾ ਕਰਦੇ ਹੈ ਔਰ ਉਹਨਾਂ ਨੂੰ ਵੇਖ ਕੇ ਲੜਕੀਆਂ ਜ਼ਿਆਦਾ ਕਰ ਰਹੀਆਂ ਅੱਜ ਦੇ ਟਾਈਮ ਦੇ ਵਿੱਚ। ਇਸ ਕਰਕੇ ਆਪਾਂ ਬੱਚੇ ਨੂੰ ਜਦੋਂ ਬਾਹਰ ਭੇਜਣ ਦਾ ਸੋਚਦੇ ਹਾਂ ਤੇ ਦਿਮਾਗ ਵਿੱਚ ਇਹੀ ਗੱਲ ਆਉਂਦੀ, ਬਾਹਰ ਜਾ ਕੇ ਆਪਣਾ ਬੱਚਾ ਵਿਗੜ, ਲੜਕੀਆਂ ਵੀ ਵਿਗੜ ਜਾਂਦੀਆਂ ਨੇ। ਲੜਕੀਆਂ ਨੂੰ ਵੇਖ ਕੇ ਡਰ ਲੱਗਦਾ ਕਿ ਮਾਂ ਬਾਪ ਦੀ ਨਿਗਰਾਨੀ 'ਚ ਹੀ ਰਹਿਣ ਬੱਚੇ। ਇਸ ਕਰਕੇ ਨਸ਼ਾ ਮੁਕਤ ਹੋਣਾ ਚਾਹੀਦਾ ਸਭ ਕੁਛ।
ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ
ਮੈਂ ਮੈਂ ਜਿਸ ਤਰ੍ਹਾਂ ਐਸੇ ਯੰਗਸਟਰ ਹੈ, ਜਿਸ ਤਰ੍ਹਾਂ ਆਪਾਂ ਕਾਲਜ 'ਚ ਬੱਚਿਆਂ ਨੂੰ ਭੇਜਦੇ ਹਾਂ, ਕਾਲਜ 'ਚ ਮਨ 'ਚ ਸਭ ਨਾਲੋਂ ਪਹਿਲੇ ਪੇਰੈਂਟਸ ਨੂੰ ਇਹ ਡਰ ਲੱਗਦਾ ਕਿਤੇ ਨਸ਼ੇ ਵਿੱਚ ਤਾਂ ਨਹੀਂ ਚਲੇ ਜਾਣਗੇ, ਅਤੇ ਬੱਚਿਆਂ ਨੂੰ ਬਿਲਕੁਲ ਸਮਝਾ ਕੇ ਭੇਜਣਾ ਪੈਂਦਾ ਕਿ ਕੋਈ ਤੈਨੂੰ ਚਿੱਟਾ ਕੁਛ ਦੇਵੇ ਜਾਂ ਕੁਛ ਕੋਈ ਇੱਦਾਂ ਦੀ ਕਵੇ ਇਹ ਪੀ ਲਓ ਜਾਂ ਕੁਛ, ਅਤੇ ਉਹਨਾਂ ਨੂੰ ਬਹੁਤ ਮਤਲਬ ਮਨ ਪੇਰੈਂਟਸ ਦਾ ਡਰਦਾ ਰਹਿੰਦਾ ਕਿ ਬੱਚਾ ਕਿਸੇ ਨ ਨਸ਼ੇ ਵਿੱਚ ਨਾ ਲੱਗ ਜਾਵੇ। ਇਸ ਕਰਕੇ ਇੱਕ ਗੌਰਮੈਂਟ ਨੂੰ ਚਾਹੀਦਾ ਇੱਥੇ ਇੰਨੇ ਉਹ ਜੋਬ ਕ੍ਰੀਏਟ ਕਰ ਦੇਣ ਕਿ ਬੱਚਿਆਂ ਨੂੰ ਬਾਹਰ ਜਾਣਾ ਹੀ ਨਾ ਪਵੇ। ਜਿਸ ਤਰ੍ਹਾਂ ਹੁਣ ਸਾਡੀ ਕਲੋਨੀ 'ਚ ਜੇ ਸਿਕਸਟੀ ਘਰ ਹੈਗੇ ਆ, ਉਹਨਾਂ ਵਿੱਚੋਂ ਫਿਫਟੀ ਘਰਾਂ ਦੇ ਬੱਚੇ ਸਾਰੇ ਬਾਹਰ ਹੈ, ਅਤੇ ਇੱਥੇ ਬੁੱਢੇ ਰਹਿ ਜਾਣਗੇ ਅਤੇ ਯੰਗਸਟਰ ਸਾਰੇ ਬਾਹਰ ਚਲੇ ਜਾਣਗੇ, ਤਾਂ ਫਿਰ ਕੀ ਹੈ, ਇੰਡੀਆ ਦਾ ਭਵਿੱਖ ਕੀ ਹੋਏਗਾ? ਇਸ ਕਰਕੇ ਚਾਹੁੰਦੇ ਹਾਂ ਕਿ ਇੱਥੇ ਇੰਨੀਆਂ ਜੋਬ ਕ੍ਰੀਏਟ ਹੋ ਜਾਣ ਕਿ ਬੱਚਿਆਂ ਨੂੰ ਬਾਹਰ ਜਾਣ ਦਾ ਪੇਰੈਂਟਸ ਨੂੰ ਕਹਿਣਾ ਹੀ ਨਾ ਪਵੇ ਕਿ ਤੁਸੀਂ ਬਾਹਰ ਚਲੇ ਜਾਓ, ਜਾਂ ਫਿਰ ਇੱਥੇ ਪੰਜਾਬ ਵਿੱਚ ਨਹੀਂ ਹੈ, ਫਿਰ ਜਾਂ ਸਾਨੂੰ ਦਿੱਲੀ, ਬੈਂਗਲੌਰ, ਮੁੰਬਈ ਕੁਛ ਇੱਦਾਂ ਇਹਨਾਂ ਸਟੇਸ਼ਨਾਂ 'ਤੇ ਭੇਜਣਾ ਪੈਂਦਾ। ਫਿਰ ਉਹ ਤਾਂ ਹੈਗਾ ਕਿ ਬੱਚਾ ਇੱਥੋਂ ਚਲਾ ਗਿਆ, ਪੇਰੈਂਟਸ ਘਰ ਹੈ, ਉਹ ਤਾਂ ਕੋਈ ਵੀ ਫਾਇਦਾ ਨਹੀਂ ਰਹਿੰਦਾ ਨਾ ਵੀ ਉਹ ਬਾਹਰ ਗਿਆ ਜਾਂ ਇੱਥੇ ਗਿਆ, ਫਿਰ ਕੋਈ।
ਮਾਪੇ ਤੇ ਬੱਚੇ ਜਿਹੜੇ ਨੇ ਉਹ ਇੱਕ ਦੂਜੇ ਤੋਂ ਜੁਦਾ ਵੀ ਹੋ ਜਾਂਦੇ ਨੇ, ਆਪਣਿਆਂ ਤੋਂ ਜਿਹੜੇ ਹੈਗੇ ਨੇ ਉਹ ਦੂਰ ਹੋ ਜਾਂਦੇ ਨੇ, ਕਿਤੇ ਕਿਤੇ ਸੰਸਕਾਰਾਂ ਦੀ ਵੀ ਕਮੀ ਰਹਿ ਜਾਂਦੀ ਉਹਨਾਂ ਦੇ।
ਅਤੇ ਪੇਰੈਂਟਸ ਪੇਰੈਂਟਸ ਜਦੋਂ ਬੱਚਿਆਂ ਕੋਲ ਜਾਂਦੇ ਆ, ਬੱਚਿਆਂ ਨੂੰ ਆਦਤ ਪੈ ਜਾਂਦੀ ਕਿ ਅਸੀਂ ਇਕੱਲੇ ਰਹਿ ਇਕੱਲੇ ਰਹਿਣ ਦੀ ਆਦਤ ਪੈ ਜਾਂਦੀ ਹੈ। ਫਿਰ ਉਹਨਾਂ ਨੂੰ ਪੇਰੈਂਟਸ ਜਦੋਂ ਜਾਂਦੇ ਆ, ਕੋਈ ਗੱਲ ਪੇਰੈਂਟਸ ਕਹਿੰਦੇ ਆ, ਉਹਨਾਂ ਨੂੰ ਲੱਗਦਾ ਕਿ ਇਹ ਸਾਨੂੰ ਟੋਕਦੇ ਪਏ ਆ। ਪੇਰੈਂਟਸ ਨੂੰ ਵੀ ਖੁਦ ਲੱਗਣ ਲੱਗ ਜਾਂਦਾ ਕਿ ਅਸੀਂ ਬੱਚਿਆਂ ਨਾਲ ਸ਼ਾਇਦ ਜ਼ਿਆਦਤੀ ਕਰਦੇ ਪਏ ਹਾਂ, ਤਾਂ ਬੱਚੇ ਸਾਡੇ ਕੋਲ ਨਾਰਾਜ਼ ਹੋ ਰਹੇ ਆ। ਤਾਂ ਫਿਰ ਇਸ ਕਰਕੇ ਇਹ ਹੈ ਕਿ ਜੇ ਬੱਚੇ ਇਕੱਠੇ ਰਹਿਣ, ਉਹਨਾਂ ਨੂੰ ਸੰਸਕਾਰ ਮਿਲਣਗੇ ਅਤੇ ਅੱਛਾ ਪੇਰੈਂਟਸ ਨੂੰ ਵੀ ਅੱਛਾ ਲੱਗੇਗਾ, ਈਵਨ ਬੱਚੇ ਵੀ ਅੱਛਾ ਲੱਗੇਗਾ।
ਤੁਸੀਂ ਕੁਝ ਕਹਿਣਾ?
ਹਾਂਜੀ, ਮੈਂ ਇਹੀ ਕਹਿਣਾ ਚਾਹੂੰਗੀ ਕਿ ਅਗਰ ਅਗਰ ਬੱਚਿਆਂ ਵਿੱਚ ਸ਼ੁਰੂ ਤੋਂ ਹੀ ਅਸੀਂ ਸਪਿਰਚੁਅਲ ਥੋੜ੍ਹਾ ਜਿਹਾ ਭਰ ਦਈਏ, ਕਿਉਂਕਿ ਹੁਣ ਫੋਰਨ ਵਾਲੇ ਤਾਂ ਇੱਥੇ ਆ ਰਹੇ ਸਾਡੇ ਕੋਲ ਯੋਗ ਸਿੱਖਣ ਜਾਂ ਯੋਗਾ ਸਿੱਖਣ, ਅਤੇ ਸਾਡੇ ਬੱਚੇ ਉਹਨਾਂ ਦੀ ਕਾਪੀ ਕਰਨ ਲਈ ਬਾਹਰ ਜਾ ਰਹੇ ਆ। ਕਿਉਂਕਿ ਜੇ ਸ਼ੁਰੂ ਤੋਂ ਬੱਚੇ ਦਾ ਇੱਕ ਮੈਂਟਲੀ ਲੈਵਲ ਸਟਰੋਂਗ ਕੀਤਾ ਜਾਏ ਤਾਂ ਮੈਨੂੰ ਲੱਗਦਾ ਕਿ ਬਾਕੀ ਪ੍ਰੋਬਲਮਸ ਕਾਫੀ ਹੱਦ ਤੱਕ ਸੋਲਵ ਹੋ ਜਾਣਗੀਆਂ। ਉਹ ਗੌਰਮੈਂਟ ਲਈ ਵੀ ਈਜ਼ੀ ਹੋ ਜਾਏਗਾ ਅਤੇ ਪੇਰੈਂਟਸ ਲਈ ਵੀ ਹੈ। ਅਤੇ ਮੇਨ ਜਿਹੜਾ ਬੱਚੇ ਕਿ ਬੱਚੇ ਦਾ ਮੈਂਟਲੀ ਲੈਵਲ ਬਚਪਨ ਤੋਂ ਹੀ ਕਿੱਦਾਂ ਥੋੜ੍ਹਾ ਜਿਹਾ ਉੱਚਾ ਚੁੱਕਿਆ ਜਾਏ।
ਅ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਫੋਰਨ ਕੰਟਰੀ ਦੇ ਯੂਥ ਹੈਗੇ ਨੇ, ਉਹ ਇੰਡੀਆ ਦੇ ਵਿੱਚ ਆ ਰਹੇ ਨੇ ਯੋਗਾ ਵਗੈਰਾ ਸਿੱਖਣ ਜਾਂ ਇੰਡੀਅਨ ਕਲਚਰ ਨੂੰ ਪਸੰਦ ਕਰਦੇ ਨੇ, ਤੇ ਸਾਡੇ ਜਿਹੜੇ ਇੰਡੀਅਨ ਲੜਕੇ ਹੈਗੇ ਨੇ, ਉਹ ਬਾਹਰ ਜਾ ਰਹੇ ਨੇ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹੋ ਜਿਹੀ ਮੈਂਟੈਲਿਟੀ ਜਿਹੜੀ ਬਣਦੀ ਜਾ ਰਹੀ ਹੈ, ਉਹਦਾ ਕੀ ਕਾਰਨ ਹੋ ਸਕਦਾ ਹੈ?
ਦੇਖੋ, ਰੀਜ਼ਨ ਤਾਂ ਬਹੁਤ ਜ਼ਿਆਦਾ ਹੈ। ਇਹ ਨਹੀਂ ਹੈ ਕਿ ਇਹ ਅੱਜ ਤੋਂ ਹੈ ਜਾਂ ਥੋੜ੍ਹੇ, ਲੇਕਿਨ ਇਹ ਸ਼ੁਰੂਆਤ ਅੱਜ ਤੋਂ ਕੀਤੀ ਜਾ ਸਕਦੀ ਹੈ। ਬੈਟਰ ਬੈਟਰ ਹੈ ਕਿ ਅਸੀਂ ਪ੍ਰੈਜ਼ੈਂਟ ਵਿੱਚ ਰਹੀਏ, ਜੋ ਪਾਸਟ ਹੋ ਗਿਆ ਉਹਨੂੰ ਅਸੀਂ ਬਦਲ ਨਹੀਂ ਸਕਦੇ। ਲੇਕਿਨ ਜੇ ਹਰ ਆਦਮੀ ਇਸ ਸੋਚ 'ਤੇ ਰੱਖੇ ਕਿ ਮੈਂ ਬਚਪਨ ਤੋਂ ਹੀ ਬੱਚੇ ਦਾ ਮੈਂਟਲੀ ਲੈਵਲ ਹਾਈ ਰੱਖਣਾ, ਕਮ ਸੇ ਕਮ ਅਸੀਂ ਆਪਣੀ ਫੈਮਿਲੀ ਵਿੱਚ ਤਾਂ ਇਹ ਕ੍ਰੀਏਟ ਕਰ ਹੀ ਸਕਦੇ ਹਾਂ। ਹਰ ਫੈਮਿਲੀ ਮੈਂਬਰ ਦੀ ਇਹ ਪਲੈਨਿੰਗ ਹੋਣੀ ਚਾਹੀਦੀ ਹੈ ਕਿ ਬੱਚੇ ਨੂੰ ਕਿਸੇ ਵੀ ਤਰ੍ਹਾਂ, ਇੱਕ ਸਿਰਫ ਗੌਰਮੈਂਟ ਦਾ ਕੰਮ ਨਹੀਂ ਹੈ ਜਾਂ ਸਿਰਫ ਸੁਸਾਇਟੀ ਦਾ ਕੰਮ ਨਹੀਂ ਹੈ, ਇੱਕ ਮਦਰ ਫਾਦਰ ਦਾ ਵੀ ਕੰਮ ਹੈ ਕਿ ਸਕੂਲ ਵਿੱਚ ਵੀ ਜਾ ਕੇ ਉਹਨਾਂ ਦੇ ਪਿੱਛੇ ਥੋੜ੍ਹੀ। ਪਹਿਲਾਂ ਮਤਲਬ ਪੇਰੈਂਟਸ ਇੰਨੇ ਪੜ੍ਹੇ ਲਿਖੇ ਨਹੀਂ ਸੀ, ਲੇਕਿਨ ਅੱਜ ਦਾ ਪੇਰੈਂਟਸ ਮੈਨੂੰ ਲੱਗਦਾ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ। ਬੱਚੇ ਨੂੰ ਅਸੀਂ ਫੋਕਸ ਕਰ ਸਕਦੇ ਕਿ ਮੇਰੀ ਪੂਰੀ ਲਾਈਫ ਮੇਰੀ ਫੈਮਿਲੀ ਲਈ ਹੈ। ਸਿਰਫ ਇੱਕ ਪੀੜ੍ਹੀ ਨੂੰ ਇੰਨੀ ਥੋੜ੍ਹੀ ਜਿਹੀ ਮਿਹਨਤ ਕਰੇਗੀ ਅਤੇ ਨੈਕਸਟ ਜਿਹੜੀ ਪੀੜ੍ਹੀ ਆਏਗੀ, ਮੈਨੂੰ ਲੱਗਦਾ ਉਹ ਸੇਫ ਹੋਏਗੀ, ਅਤੇ ਅਸੀਂ ਨਾ ਸਿਰਫ ਪੰਜਾਬ ਨੂੰ ਸੇਫ ਕਰ ਸਕਦੇ ਬਲਕਿ ਪੂਰਾ ਇੰਡੀਆ ਸਾਡਾ ਸੇਫ ਹੋ ਜਾਏਗਾ ਅਤੇ ਅਸੀਂ ਲੋਕਾਂ ਲਈ ਮਿਸਾਲ ਬਣ ਸਕਦੇ ਹਾਂ।
ਤਾਂ ਤੁਸੀਂ ਦੇਖਿਆ, ਇਹ ਉਹੀ ਮਹਿਲਾਵਾਂ ਨੇ ਜੋ ਆਪਣੀ ਘਰ ਗ੍ਰਸਤੀ ਦੇ ਵਿੱਚੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਦੋ ਪਲ ਸਕੂਨ ਦੇ ਵੇਖਣ ਲਈ ਪਾਰਕ ਦੇ ਵਿੱਚ ਆਉਂਦੀਆਂ ਨੇ, ਹੱਸਦੀਆਂ ਨੇ, ਖੇਡਦੀਆਂ ਨੇ, ਯੋਗਾ ਵੀ ਕਰਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਸਾਡੇ ਸੂਬੇ ਦੀ ਸਰਕਾਰਾਂ ਦੇ ਝੂਠੇ ਵਾਅਦੇ ਅਤੇ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਾ ਦੇ ਵਿੱਚ ਨੇ, ਕਿਉਂਕਿ ਵਾਕਈ ਚਿੰਤਾ ਦਾ ਵਿਸ਼ਾ ਬਣਦਾ ਹੈ। ਪੇਰੈਂਟਸ ਚਾਹੁੰਦੇ ਨੇ ਕਿ ਸਾਡੇ ਬੱਚੇ ਸਾਡੇ ਤੋਂ ਦੂਰ ਨਾ ਹੋਵੇ, ਕਿਉਂਕਿ ਅੱਜ ਦਾ ਯੂਥ ਉਹ ਬਾਹਰ ਜਾਣ ਨੂੰ ਫਿਰਦਾ ਹੈ, ਕਿਉਂਕਿ ਆਪਣੇ ਸੂਬੇ ਦੇ ਵਿੱਚ ਉਹਨਾਂ ਦੇ ਕੋਲ ਨੌਕਰੀਆਂ ਹੈ ਨਹੀਂ, ਸੂਬਾ ਜਿਹੜਾ ਆ ਉਹ ਨਸ਼ਾ ਦਾ ਦਰਿਆ ਬਣਦਾ ਜਾ ਰਿਹਾ, ਤੇ ਇਸ ਕਰਕੇ ਇਹਨਾਂ ਪਰਿਵਾਰਾਂ ਨੂੰ ਜਿਹੜਾ ਹੈ ਆਪਣੇ ਬੱਚਿਆਂ ਦੇ ਭਵਿੱਖ ਦੀ ਚਿੰਤਾ ਹੈ। ਤੇ ਇਸ ਕਰਕੇ ਇਹਨਾਂ ਮਹਿਲਾਵਾਂ ਤੇ ਜੋ ਵਿਚਾਰ ਸੀ, ਉਹਨਾਂ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਤੁਹਾਡੇ ਵਿਚਾਰਾਂ ਨੂੰ ਵੀ ਅਸੀਂ ਇਸੇ ਤਰ੍ਹਾਂ ਹੀ ਜਨਤਕ ਕਰ ਸਕੀਏ। ਬਣੇ ਰਹੋ S M Z news ਦੇ ਨਾਲ। ਕੈਮਰਾਮੈਨ ਕਸ਼ਮੀਰ ਮੰਗਟ ਦੇ ਨਾਲ ਆਰਤੀ ਦੀ ਰਿਪੋਰਟ।